ਭਾਜੀ, ਦੋ ਆਲੂ ਪਿਆਜ਼ ਵਾਲੇ ਪਰੌਂਠੇ ਲਵਾ ਦਿਓ।
ਠੀਕ ਹੈ ਵੀਰ ਜੀ।
ਨਾਲੇ ਸਰੋਂ ਦੇ ਤੇਲ 'ਚ ਬਣਵਾਇਓ।
ਓਕੇ ਭਾਜੀ।
ਉਹ ਕਿਉਂ?
ਸਰੋਂ ਦੇ ਤੇਲ 'ਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ, ਜਿਹੜਾ ਕਿ ਬੈਡ ਕੋਲੇਸਟ੍ਰੋਲ ਨੂੰ ਘਟਾਉਂਦਾ ਤੇ ਗੁੱਡ ਕੋਲੇਸਟ੍ਰੋਲ ਨੂੰ ਵਧਾਉਂਦਾ।
ਫੇਰ ਠੀਕ ਹੈ, ਕਰ ਦਿਓ ਜੀ।
ਵੇਟ ਕਰੋ, ਰੁਕ ਜਾਓ।
ਭਾਜੀ, ਇਹ ਕੌਣ ਹੈ?
ਉਹ ਭਾਜੀ, ਮੈਨੂੰ ਤਾਂ ਆਪ ਨਹੀਂ ਪਤਾ ਕੌਣ ਹੈ।
ਕੌਣ ਹੈ ਭਾਈ ਤੂੰ?
ਮੈਂ ਮੈਂ ਫਿਊਚਰ ਤੋਂ ਆਇਆ, ਦੋ ਹਜ਼ਾਰ ਚਾਲੀ ਤੋਂ। ਤੁਹਾਨੂੰ ਪਤਾ ਹੈ ਸਰੋਂ ਦਾ ਤੇਲ ਸਿਹਤ ਲਈ ਬਹੁਤ ਹਾਨੀਕਾਰਕ ਹੈ। ਇਹਦੇ ਵਿੱਚ ਯੂਰਿਕ ਐਸਿਡ ਹੁੰਦਾ ਹੈ ਤੇ ਇਹ ਮੋਨੋਸੈਚੂਰੇਟਿਡ ਆਇਲ ਹੈ, ਇਹਨੂੰ ਨਾ ਵਰਤੋ।
ਹੈਂ, thank you ਭਾਜੀ।
ਠੀਕ ਹੈ।
Thank you ਭਾਜੀ।
ਮਾਈ ਪਲੇਜ਼ਰ।
ਭਾਜੀ, ਤੁਸੀਂ ਐਂ ਕਰੋ, ਰਿਫਾਈਨਡ ਚ ਹੀ ਬਣਾ ਦਿਓ।
ਹਾਂ, ਰਿਫਾਈਨਡ 'ਚ ਠੀਕ ਹੈ।
ਰਿਫਾਈਨਡ 'ਚ ਬਣਾ ਦਿੰਨੇ ਆ ਭਾਜੀ।
ਵੇਟ ਕਰੋ, ਮੈਂ ਦੋ ਹਜ਼ਾਰ ਪੰਜਾਹ ਤੋਂ ਆਇਆ। ਹੁਣੇ ਹੁਣੇ ਇੱਕ ਖੋਜ ਹੋਈ ਹੈ, ਸਰੋਂ ਦਾ ਤੇਲ ਬਾਕੀ ਤੇਲਾਂ ਨਾਲੋਂ ਬਹੁਤ ਸੇਫ ਹੈ, ਖਾ ਲੈਣਾ ਚਾਹੀਦਾ ਹੈ। <laughs> Thank you.
Thank you ਭਾਜੀ।
ਹਾਂ।
Best of luck.
ਭਾਜੀ, ਤੁਸੀਂ ਐਂ ਕਰੋ, ਪਰੌਂਠੇ ਰਹਿਣੇ ਦਿਓ।
ਦੋ ਗਲਾਸ ਦੁੱਧ ਕਰਾ ਲਾ।
ਉਹ ਕਿਉਂ?
ਦੁੱਧ ਵਿੱਚ ਪ੍ਰੋਟੀਨ ਹੁੰਦਾ ਹੈ, ਕੈਲਸ਼ੀਅਮ ਹੁੰਦਾ, ਵਿਟਾਮਿਨ ਹੁੰਦੇ ਆ, ਨਾਲੇ ਹੋਰ ਖਾਸਾ ਕੁਝ ਹੁੰਦਾ। ਹਾਂ, ਦੁੱਧ ਕਰਾ ਲਾ।
ਭਾਜੀ, ਦੋ ਗਲਾਸ ਦੁੱਧ ਕਰ ਦਿਓ।
ਠੀਕ ਹੈ ਭਾਜੀ, ਦੁੱਧ ਕਰ ਦਿੰਨੇ ਆ।
Wait ਕਰੋ,
ਉਹ ਭਾਈ, ਹੁਣ ਕਿਉਂ ਆ ਗਿਆ?
ਮੈਂ ਦੋ ਹਜ਼ਾਰ ਪਚਵੰਜਾ ਤੋਂ ਆਇਆ। ਦੁੱਧ ਸਾਡੇ ਲਈ ਨਹੀਂ ਬਣਿਆ। ਮਨੁੱਖਾਂ ਨੂੰ ਜਾਨਵਰਾਂ ਦੇ ਦੁੱਧ ਦੀ ਕੀ ਲੋੜ ਹੈ? ਇਸ ਕਰਕੇ ਦੁੱਧ ਨਹੀਂ ਪੀਣਾ ਚਾਹੀਦਾ, ਬਹੁਤ ਹਾਨੀਕਾਰਕ ਹੈ।
ਠੀਕ ਹੈ ਜੀ।
<laughs> Thank you.
ਨਹੀਂ ਪੀਂਦੇ।
ਹਾਂ।
ਭਾਜੀ, ਦੁੱਧ ਵੀ ਤੁਸੀਂ ਰਹਿਣੇ ਦਿਓ।
ਵੇਟ ਕਰੋ,
ਉਹ ਹੁਣ ਕੀ ਹੋ ਗਿਆ ਤੈਨੂੰ?
ਮੈਂ ਦੋ ਹਜ਼ਾਰ ਸੱਠ ਤੋਂ ਆਇਆ। ਦੁੱਧ ਪੀਣਾ ਸੇਫ ਹੈ, ਹੁਣੇ ਹੁਣੇ ਹੀ ਖੋਜ ਹੋਈ ਹੈ, ਕੈਲਸ਼ੀਅਮ ਲਈ ਬਹੁਤ ਜ਼ਰੂਰੀ ਹੈ। ਹਾਂ, ਪੀ ਲਓ। ਹਾਂ, thank you.
ਭਾਜੀ, ਦੁੱਧ ਵੀ ਰਹਿਣ ਦਿਓ।
ਭਾਜੀ, ਤੁਸੀਂ ਐਂ ਕਰੋ, ਪੀਨਟ ਮਸਾਲਾ ਹੀ ਕਰ ਦਿਓ।
ਮੈਂ ਪੀਨਟ ਮਸਾਲਾ ਕਰ ਰਿਹਾ, ਤੁਸੀਂ ਬੈਠੋ ਉੱਥੇ ਜਾ ਕੇ।
ਭਾਜੀ, ਹੁਣ ਤਾਂ ਨਹੀਂ ਆਊਗਾ ਉਹ?
ਓਕੇ, ਤਾਂ ਨਹੀਂ ਆਂਦਾ ਹੁਣ, ਤੁਸੀਂ ਬੈਠੋ।
ਠੀਕ ਹੈ।
Your peanut, sir. Thank you, sir.
ਲੂਣ ਘੱਟ ਲੱਗਦਾ।
ਹੂੰ ਭਾਜੀ, ਆਇਓ ਜਰਾ।
ਹਾਂਜੀ ਭਾਜੀ।
ਲੂਣ ਘੱਟ ਹੈ, ਲੂਣ ਲਿਆ ਦਿਓ।
ਲੂਣ ਘੱਟ ਹੈ? ਓ ਜੱਸੀ, ਲੂਣ ਲੈ ਕੇ ਆਈ ਓਏ।
ਲੂਣ ਸਰ।
ਚ ਆਇਓਡੀਨ ਹੈਗਾ?
ਹਾਂਜੀ ਸਰ।
ਰੁਕ ਜਾਓ, ਵੇਟ ਕਰੋ।
ਹਾਏ ਹਾਏ।
ਮੈਂ ਹੁਣੇ ਹੁਣੇ ਦੋ ਹਜ਼ਾਰ ਪਝੱਤਰ ਤੋਂ ਆਇਆ। ਤੁਹਾਨੂੰ ਪਤਾ ਹੈ ਹੁਣੇ ਹੁਣੇ ਖੋਜ ਹੋਈ ਹੈ ਆ ਜਿਹੜਾ ਸੇਂਧਾ ਨਮਕ ਹੈ ਨਾ।
ਤੇਰਾ ਸੇਂਧਾ ਨਮਕ। ਪਹਿਲਾਂ ਇੱਥੇ ਬੈਠ, ਬੈਠ ਇੱਥੇ।
ਖਾ ਇਹਨੂੰ। ਕਿਵੇਂ ਦਾ ਲੱਗਿਆ?
ਵਧੀਆ ਨਹੀਂ ਹੈ।
ਹੁਣ ਦੱਸ ਕਿਵੇਂ ਦਾ ਲੱਗਿਆ?
ਬਾਲਾ ਵਧੀਆ ਹੈ, ਇਹ ਤਾਂ ਬਹੁਤ ਵਧੀਆ ਹੈ। ਭਾਜੀ, ਇੱਕ ਪਲੇਟ ਮੇਰੇ ਲਈ ਵੀ।
My pleasure sir.
ਵੱਡਾ ਫਿਊਚਰ ਤੋਂ ਆਇਆ ਹਾਂ।
ਹਾਂ।
My pleasure sir.